ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਸੂਟ ਦਿਖਾਵਾਂਗੇ, ਮਸਲੀਨ ਕਾਟਨ 'ਚ ਹੋਣਗੇ। ਇਹਨਾਂ ਦਾ ਫੈਬਰਿਕ ਜਿਹੜਾ ਕਾਟਨ ਹੋਏਗਾ ਤੇ ਨਾਲ ਦੁਪੱਟੇ ਜਿਹੜੇ ਮਸਲੀਨ ਦੇ ਹੋਏਗੇ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆ, ਤੁਸੀਂ ਕਿਤੇ ਵੀ ਬੈਠੇ ਆਪਣਾ ਸੂਟ ਮੰਗਵਾ ਸਕਦੇ ਹੋ। ਬਾਕੀ ਜੇ ਅਗਰ ਤੁਸੀਂ ਕਿਸੇ ਹੋਰ ਫੈਬਰਿਕ ਤੇ ਕੋਈ ਹੋਰ ਸੂਟ ਕਸਟਮਾਈਜ਼ ਕਰਾਉਣਾ ਚਾਹੁੰਦੇ ਆ, ਤੁਸੀਂ ਉਹ ਵੀ ਸਾਨੂੰ ਦੱਸ ਸਕਦੇ ਆ ਮੈਸੇਜ ਕਰਕੇ। ਕੋਈ ਵੀ ਸੂਟ ਰਿਲੇਟਡ ਇਨਫੋਰਮੇਸ਼ਨ ਲੈਣੀ ਚਾਹੁੰਦੇ, ਤੁਸੀਂ ਲੈ ਸਕਦੇ ਹੋ। ਬਾਕੀ ਜੀ ਜਿਨ੍ਹਾਂ ਨੇ ਮੇਰਾ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਫਸਟ ਸੂਟ ਜਿਹੜਾ ਆਪਣਾ ਵਾਈਨ ਕਲਰ 'ਚ ਹੋਏਗਾ, ਠੀਕ ਹੈ ਜੀ। ਚਾਕਲੇਟ ਕਾਟਨ ਫੈਬਰਿਕ ਰਹੇਗਾ ਸੂਟ ਦਾ, ਨਾਲ ਬਾਟਮ ਤੇ ਵੀ ਵਰਕ ਹੋਏਗਾ। ਦੁਪੱਟਾ ਇਹਦਾ ਮਸਲੀਨ ਦਾ ਹੋਏਗਾ। ਦੁਪੱਟੇ ਤੇ ਫੋਰ ਸਾਈਡ ਜਿਹੜਾ ਵਰਕ ਹੋਏਗਾ ਸੂਟ ਨਾਲ ਦਾ, ਦੇਖ ਸਕਦੇ ਹੋ। ਘੇਰੇ ਤੇ ਵਰਕ ਕਰਕੇ ਵਿੱਚ ਸੈਂਟਰ ਵਿੱਚ ਬੂਟੀ ਦਾ ਕੰਮ ਕੀਤਾ ਹੋਇਆ। ਨੈਕਸਟ ਆਪਣਾ ਸੂਟ ਜਿਹੜਾ ਹੋਏਗਾ, ਇਹਦੇ ਵਿੱਚ ਆਲਮੋਸਟ ਆਪਣੇ ਕੋਲ 6 ਕਲਰ ਅਵੇਲੇਬਲ ਹੈ, ਜਿਨ੍ਹਾਂ ਦੇ ਵਿੱਚ ਬਾਟਮ ਤੇ ਵੀ ਵਰਕ ਹੋਏਗਾ, ਘੇਰੇ ਤੇ Heavy work ਹੋਏਗਾ ਤੇ ਨਾਲ ਜਿਹੜਾ ਸੈਂਟਰ ਪੈਨਲ ਬਣ ਕੇ ਬਹੁਤ ਸੋਹਣਾ ਜਿਹੜਾ ਕੰਮ ਕੀਤਾ ਹੋਇਆ ਹੈ ਜੀ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਆ, ਜਿਹੜਾ ਵੀ ਕਲਰ ਪਸੰਦ ਆਉਂਦਾ, ਡਿਜ਼ਾਈਨ ਪਸੰਦ ਆਉਂਦਾ, ਜਲਦੀ ਤੋਂ ਜਲਦੀ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਪਲੇਸ ਕਰੋ। ਨੈਕਸਟ ਇਹ ਵਾਲਾ ਸੂਟ ਵੀ ਬਹੁਤ ਹੀ ਸੋਹਣਾ ਹੈ, ਹੈਵੀ ਵਰਕ ਦੇ ਲਈ ਆ, party ਵੀਅਰ ਸੂਟ ਹੈ। ਘੇਰੇ ਤੇ ਵਰਕ ਬਹੁਤ ਹੈਵੀ ਕੀਤਾ ਹੋਇਆ, ਨਾਲ ਬਾਟਮ ਤੇ ਵੀ ਵਰਕ ਕੀਤਾ। ਸਾਰੇ ਸੂਟਾਂ ਦੇ ਵਿੱਚ ਆਲਮੋਸਟ ਆਪਣੇ ਕੋਲ 4 ਤੋਂ 5 ਕਲਰ ਅਵੇਲੇਬਲ ਆ। ਨੈਕਸਟ ਇਹ ਵਾਲਾ ਵੀ ਦੇਖ ਸਕਦੇ ਹੋ, ਡਾਰਕ ਕਲਰ ਬਹੁਤ ਸੋਹਣੇ ਆ। ਮਸਟਰਡ ਕਲਰ ਜਿਹੜਾ ਬਹੁਤ ਹੀ ਯੂਨੀਕ ਲੱਗ ਰਿਹਾ ਆ। ਪਰਸਨਲੀ ਮੈਨੂੰ ਵੀ ਬਹੁਤ ਹੀ ਸੋਹਣਾ ਪਸੰਦ ਆ ਇਹ ਸੂਟ, ਠੀਕ ਹੈ ਜੀ। ਤੇ ਘੇਰੇ ਤੇ ਹੈਵੀ ਵਰਕ ਕੀਤਾ ਹੋਇਆ ਆ। ਕੋਈ ਵੀ ਦੁਪੱਟਾ ਤੁਹਾਨੂੰ ਵਿਦਆਊਟ ਫਰਨਿਸ਼ਿੰਗ ਨਹੀਂ ਮਿਲੇਗਾ। ਸਾਰੇ ਦੁਪੱਟਿਆਂ ਤੇ ਜਾਂ ਫਿਰ ਵਰਕ ਕੀਤਾ ਹੋਏਗਾ ਜਾਂ ਫਿਰ ਲੇਸ ਦਾ ਕੰਮ ਕੀਤਾ ਹੋਏਗਾ। ਬਹੁਤ ਸੋਹਣੇ ਹੋਣਗੇ, ਘੇਰੇ ਤੇ ਹੈਵੀ ਵਰਕ ਵਾਲੇ ਸੂਟ ਆ, ਦੇਖ ਸਕਦੇ ਹੋ। ਜਿਹੜਾ ਵੀ ਇਹਨਾਂ 'ਚ ਸੂਟ ਤੁਹਾਨੂੰ ਰੰਗ ਡਿਜ਼ਾਈਨ ਪਸੰਦ ਆਉਂਦਾ, ਜਲਦੀ ਤੋਂ ਜਲਦੀ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ। ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਆ, ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਏ ਕਰਨਾ ਚਾਹੁੰਦੇ, ਅਨਸਟਿਚ ਵੀ ਬਾਏ ਕਰ ਸਕਦੇ ਹੋ। ਸਾਰੇ ਸੂਟ ਬਹੁਤ ਹੀ ਸੋਹਣੇ ਰਹਿਣ ਵਾਲੇ ਆ, party ਵੀਅਰ ਲੈਣ ਵਾਲੇ, ਸਿੰਪਲ ਸੋਬਰ ਸਰਦਾਰੀ ਜਿਹੇ ਸੂਟ ਬਹੁਤ ਸੋਹਣੇ ਆ। ਜਿਹੜਾ ਵੀ ਤੁਹਾਨੂੰ ਇਹਨਾਂ ਵਿੱਚ ਸੂਟ ਪਸੰਦ ਆਉਂਦਾ ਆ, ਤੁਸੀਂ ਆਰਡਰ ਕਰ ਸਕਦੇ ਆ। ਇੱਕ ਸਪੈਸ਼ਲ ਆਫਰ ਜਿਹੜੀ ਭੈਣਾਂ ਦੇ ਲਈ ਆ ਕਿ ਪੂਰੇ ਆਲ ਓਵਰ ਪੰਜਾਬ ਜਿਹੜੀ ਆਪਣੀ ਸ਼ਿਪਿੰਗ ਹੈ ਫ੍ਰੀ ਰਹੇਗੀ। ਅਗਰ ਤੁਸੀਂ ਆਲ ਓਵਰ ਪੰਜਾਬ ਕਿਤੋਂ ਤੋਂ ਵੀ ਆ, ਤੁਸੀਂ ਆਪਣਾ ਜਿਹੜਾ ਸੂਟ ਬਾਏ ਕਰ ਸਕਦੇ ਹੋ। ਸ਼ਿਪਿੰਗ ਜਿਹੜੀ ਇਹਨਾਂ ਵਿੱਚ ਸ਼ਿਪਿੰਗ ਚਾਰਜਿਸ ਕੋਈ ਨਹੀਂ ਲੱਗਣਗੇ, ਫ੍ਰੀ ਹੋਏਗੀ। ਦੇਖ ਸਕਦੇ ਹੋ ਇਹਨਾਂ ਵਿੱਚ ਸੂਟਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ, ਜਿਹੜਾ ਵੀ ਕਲਰ ਪਸੰਦ ਆਉਂਦਾ, ਜਲਦੀ ਤੋਂ ਜਲਦੀ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਬਾਕੀ ਜੇ ਅਗਰ ਤੁਸੀਂ ਕੋਈ ਇਹ ਵਾਲਾ ਡਿਜ਼ਾਈਨ ਕਿਸੇ ਹੋਰ ਫੈਬਰਿਕ ਤੇ ਕਸਟਮਾਈਜ਼ ਕਰਾਉਣਾ ਚਾਹੁੰਦੇ, ਉਹ ਵੀ ਸਾਨੂੰ ਦੱਸ ਸਕਦੇ। ਤੁਸੀਂ ਕਿਸੇ ਵੀ ਫੈਬਰਿਕ ਤੇ ਕਸਟਮਾਈਜ਼ ਕਰਵਾ ਸਕਦੇ ਹੋ। ਬਾਕੀ ਜੀ ਆਪਣੇ ਅੱਜ ਦੀ ਕਲੈਕਸ਼ਨ ਵਿੱਚ ਇਹ ਸੂਟ ਸੀਗੇ। ਇਹਨਾਂ ਵਿੱਚੋਂ ਜਿਹੜਾ ਵੀ ਪਸੰਦ ਆਉਂਦਾ, ਤੁਸੀਂ ਆਰਡਰ ਬੁੱਕ ਕਰੋ ਦਿੱਤੇ ਨੰਬਰ ਤੇ, ਜਿਹੜਾ ਕਿ ਆਪਣਾ ਸਾਹਮਣੇ ਮੈਂਸ਼ਨ ਹੋਏਗਾ, ਠੀਕ ਹੈ ਜੀ। ਬਾਕੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।